ਨਾ ਸ਼੍ਰੀ ਵਾਜ ਗੁਰੂ ਸਾਹਿਬ ਜੀ ਸੋਰਠਿ ਮਾਲਾ ਪਹਿਲਾ ਤੂੰ ਪ੍ਰਭ ਦਾਤਾ ਧਾਨੁ ਮਤ ਪੂਰਾ ਹਮ ਥਾਰੀ ਪੇਖੜੀ ਜੀਉ ਮੈਂ ਕਿਆ ਮੰਗੋ ਕਿਛੁ ਥਿਰ ਨਾ ਰਹਾਈ ਹਰ ਦੀਜੈ ਨਾਮੁ ਪਿਆਰੀ ਹਰੋ 타ਰੇ ਪੀਖ ਲਈ ਜੀਓ ਮੈਂ ਕੀ ਮੰਗੋ ਕਿਸ ਥਿਰ ਨਾ ਰਹੀ ਹਰ ਤੀਜਾ ਨਾਮ ਪਿਆਰੀ ਜੀਓ ਘਟ ਘਟ ਰਵਣ ਰਿਆ ਬਨਵਾਰੀ ਜਦ ਸਰ ਮਹੀ ਅਲ ਗੁਪਤ ਵਕਤ ਗੁਰ ਸ਼ਬਦੀ ਦੇਖ ਨਿਹਾਰੀ ਜੀਓ ਰਹਾ ਮਰਤ ਪਿਆਰ ਅਕਾਸ਼ ਦਿਖਾਯੋ ਗੁਰ ਸਤਗੁਰ ਕਿਰਪਾ ਧਾਰੀ ਜੀਓ ਸੋ ਬ੍ਰਹਮ ਅਜੋਨੀ ਹੈ ਪੀਹੋਨੀ ਘਟ ਭੀਤਰ ਦੇਖ ਅਮਰਾਰੀ ਜਨਮ ਮਰਨ ਕੈ ਜਬ ਪਪੜੋ ਇਨ ਦੂਜਾ ਭਗਤ ਵਿਸਾਰੀ ਜੀਓ ਸਤਗੁਰ ਮਿਲੈ ਤੁਰ ਮਤ ਪਾਈਐ ਸਾਕਤ ਬਾਜੀ ਹਾਰੀ ਜੀਓ ਸਤਗੁਰ ਬੰਧਨ ਤੋੜ ਨਿrarੇ ਬੋਹ ਜਾਰੀ ਜੀਓ ਨਾਮਕ ਗਿਆਨ ਅਰਤਨ ਪਰਗਾਸਿਆ ਹਰ ਮਨ ਵਸਿਆ ਨਾਮਕਾਰੀ ਜੀਓ ਸਤਿਗੁਰ ਬੰਦਨ ਤੋੜਨੇ ਸਿਆ ਹਰ ਮਨ ਵਸਿਆ ਨਾਮ ਕਾਨੀ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ